ਸਰ ਜੀ ਸਾਵਾ ਜੇ ਤੁਸੀਂ ਚੈਕਿੰਗ ਕੀਤੀ ਹੈ ਜੀ ਪੰਜਾਬ ਦੇ ਵਿੱਚ ਕੀ ਕੀ ਪਾਇਆ ਜੀ ਜੀ ਅਸੀਂ ਇੱਥੇ ਮਾਨਯੋਗ ਐਸਐਮਓ ਸਾਹਿਬ ਦੇ ਹੁਕਮਾਂ ਦੇ ਨਾਲ ਚੈਕਿੰਗ ਕੀਤੀ ਹੈ ਅੱਜ ਇੱਕ ਬੇਕਰੀ ਦੀ ਚੈਕਿੰਗ ਕੀਤੀ ਹੈ ਤੇ ਇੱਕ ਜਿਹੜਾ ਇੱਥੇ ਨਾਲ ਓਪਨ ਸਟਾਲ ਲੱਗਾ ਹੋਇਆ ਛੁਗ ਆਪਣੇ ਛੋਲੇ ਭਟੂਰੇ ਦਾ ਉਹਦੀ ਚੈਕਿੰਗ ਕੀਤੀ ਹੈ ਦੇਖ ਲਈ ਵਿੱਚ ਅਸੀਂ ਇਹ ਪਾਇਆ ਕਿ ਜਿਹੜਾ ਉੱਥੇ ਸਮਾਨ ਹੈ ਉਹਦੇ ਤੇ ਕੋਈ ਮੈਨੂਫੈਕਚਰਿੰਗ ਜਾਂ ਐਕਸਪਾਇਰੀ ਡੇਟ ਨਹੀਂ ਲੱਗੀ ਹੋਈ ਜਿਸ ਨਾਲ ਇਹ ਪਤਾ ਨਹੀਂ ਲੱਗ ਸਕਦਾ ਕਿ ਇਹ ਚੀਜ਼ ਕਦੋਂ ਬਣੀ ਹੈ ਤੇ ਕਿੰਨੇ ਸਮੇਂ ਤੱਕ ਇਸਨੂੰ ਵਰਤਿਆ ਜਾ ਸਕਦੀ ਹੈ ਤੇ ਜਿਹੜਾ ਉੱਥੇ ਲੜਕਾ ਉਹ ਵੇਚ ਰਿਹਾ ਸੀਗਾ ਜਿਹੜਾ ਸ਼ਾਪ ਤੇ ਬੈ ਉਹਦੇ ਕੋਈ ਹੈੱਡ ਕਵਰ ਹੈਂਡ ਕਵਰ ਕੋਈ ਨਹੀਂ ਪਾਇਆ ਗਿਆ ਉਹਦੀ ਪਰਸਨਲ ਹਾਈਜਨ ਦੀ ਕੋਰ ਪਾਈ ਗਈ ਤੇ ਉਸ ਦੁਕਾਨ ਦੇ ਉੱਤੇ ਨਾ ਕੋਈ ਵਾਸ਼ਿੰਗ ਹੈਂਡ ਵਾਸ਼ਿੰਗ ਏਰੀਆ ਸੀਗਾ ਨਾ ਹੀ ਕੋਈ ਯੂਰੀਨਲ ਸੀਗਾ ਤੇ ਜਿਹੜਾ ਕਿਚਨ ਏਰੀਆ ਸੀ ਉਹ ਵੀ ਬਹੁਤ ਪਿਥੈਟਿਕ ਕੰਡੀਸ਼ਨ ਚ ਪਾਇਆ ਗਿਆ ਸਾਫ ਸਫਾਈ ਨਹੀਂ ਸੀ ਅਨ ਹਾਈਜਨਿਕ ਸੀਗਾ ਉਹਨਾਂ ਨੂੰ ਉਸ ਬਾਰੇ ਸਖਤ ਤੇਦ ਐਦ ਕੀਤੀ ਗਈ ਹੈ ਕਿ ਇਹ ਜਿਹੜੇ ਕੱਪ ਕਈ ਕਿਸੇ ਦੇ ਦੇਖੇ ਸੀ ਜਿਨ੍ਹਾਂ ਨੂੰ ਉਹਦੀ ਲੱਗੀ ਸੀ ਉਹ ਸਾਰੇ ਸਟਵਾਏ ਗਏ ਨੇ ਤੇ ਸਟਾਰਟ ਕਰਵਾਏ ਗਏ ਨੇ ਤੇ ਉਹਨਾਂ ਨੂੰ ਸਖਤ ਤੇਦ ਕੀਤੀ ਗਈ ਹੈ ਕਿ ਤੁਸੀਂ ਆ ਇਹਦਾ ਅੱਗੇ ਤੋਂ ਇਹਦਾ ਖਿਆਲ ਰੱਖੋ ਪਰਸਨਲ ਹਾਈਜਨ ਦਾ ਖਿਆਲ ਰੱਖੋ ਕਿ ਜਿਹੜਾ ਵੀ ਸਮਾਨ ਤੁਸੀਂ ਅੱਗੇ ਲੋਕਾਂ ਨੂੰ ਦੇ ਰਹੇ ਹੋ ਉਹ ਬਿਲਕੁਲ ਸਾਫ਼ ਸਵਛ ਤੇ ਵਧੀਆ ਬਣਿਆ ਹੋਣਾ ਚਾਹੀਦਾ ਜਿੱਤੇ ਟਾਈਮ ਲੱਗਿਆ ਹੋਣਾ ਚਾਹੀਦਾ ਵੀ ਕਦੋਂ ਬਣਿਆ ਤੇ ਕਦੋਂ ਤੱਕ ਇਹ ਵੇਚਿਆ ਜਾ ਸਕਦਾ ਜੀ ਇਹ ਪਟੂਰੇ ਛੋਲੇ ਵਾਲਿਆਂ ਦੇ ਚੈਕਿੰਗ ਪੁਆਇੰਟ ਤੇ ਤੁਹਾਨੂੰ ਟੀਮ ਦੀ ਇਹ ਪਟੂਰੇ ਛੋਲੇ ਵਾਲਿਆਂ ਨੂੰ ਅਸੀਂ ਆ ਕੇ ਦੇਖਿਆ ਕਿ ਇਹਨਾਂ ਨੇ ਓਪਨ ਦੇ ਵਿੱਚ ਲਗਾਏ ਹੋਏ ਨੇ ਆਪਣਾ ਜਿਹੜਾ ਸ਼ੈੱਡ ਲਗਾਇਆ ਹੋਇਆ ਅੰਦਰ ਉਹਦੇ ਕੰਮ ਕਰ ਰਹੇ ਨੇ ਇੱਥੇ ਵੀ ਹਾਲਤ ਮੈਨੂੰ ਬਹੁਤ ਬੁਰੀ ਲੱਗੀ ਐ ਸਫਾਈ ਦਾ ਕੋਈ ਖਿਆਲ ਨਹੀਂ ਹੈ ਜੀ ਜਿਹੜੇ ਇੱਥੇ 507 ਲੋਕ ਕੰਮ ਕਰ ਰਹੇ ਨੇ ਉਹਨਾਂ ਨੇ ਕੋਈ ਹੈੱਡ ਕਵਰ ਨਹੀਂ ਪਾਇਆ ਨਹੀਂ ਉਹਨਾਂ ਦੇ ਹੈਂਡ ਹਾਈਜੀਨ ਪਰਸਨਲ ਹਾਈਜੀਨ ਦੀ ਕੋਰ ਪਾਈ ਗਈ ਹੈ ਜਿਹੜਾ ਵਾਸ਼ਿੰਗ ਏਰੀਆ ਆ ਉਹਦਾ ਕੋਈ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ ਜਿਹੜੇ ਬਰਤਨ ਯੂਜ਼ ਕੀਤੇ ਜਾਂਦੇ ਉਹਨਾਂ ਨੂੰ ਵਾਸ਼ਿੰਗ ਕਰਨ ਲਈ ਵਾਸ਼ ਕਰਨ ਲਈ ਸਾਫ਼ ਕਰਨ ਲਈ ਕੋਈ ਪਾਪਰ ਪ੍ਰੋਪਰ ਅਰੇਂਜਮੈਂਟ ਨਹੀਂ ਹੈਗੇ ਕੂੜਾ ਸੁੱਟਣ ਦੀ ਕੋਈ ਸੈਪਰੇਟ ਏਰੀਆ ਨਹੀਂ ਹੈਗਾ ਤੇ ਹੈਂਡ ਵਾਸ਼ ਕਰਨ ਦੀ ਕੋਈ ਏਰੀਆ ਤੇ ਨਹੀਂ ਪਾਇਆ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੀਦੀ ਲੋਕਾਂ ਨੂੰ ਅਪੀਲ ਇਹ ਕੀ ਤੇ ਕਰੀ ਕੀਤੀ ਜਾਊਗੀ ਕਿ ਜੀ ਦੇਖੋ ਜੀ ਇਹ ਜਿਹੜੇ ਖਾਣ ਪੀਣ ਦਾ ਸਮਾਨ ਹੁੰਦਾ ਆ ਆਪਾਂ ਖਾਣੇ ਆ ਇਹਦਾ ਸਿੱਧਾ ਅਸਰ ਆਪਣੀ ਸਿਹਤ ਨਾਲ ਹੁੰਦਾ ਹੈ ਜਿੰਨਾ ਬੱਚੇ ਬਹੁਤ ਸ਼ਕੀਨ ਹੁੰਦੇ ਬੱਚੇ ਵੀ ਚੀਜ਼ਾਂ ਖਾਂਦੇ ਨੇ ਬਿਮਾਰ ਪੈਂਦੇ ਨੇ ਜਿਹਦੇ ਨਾਲ ਬਹੁਤ ਟੈਨਸ਼ਨ ਹੋ ਜਾਂਦੀ ਹੈ ਤੇ ਇਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ ਇਹ ਤੁਸੀਂ ਆਪ ਦੇਖ ਸਕਦੇ ਹੋ ਤੇ ਇਹਨੂੰ ਰਿਪੋਰਟ ਕਰ ਸਕਦੇ ਹੋ ਤੇ ਇਹਦੇ ਬਾਰੇ ਜਦੋਂ ਲੱਗੇ ਕਿ ਸਫਾਈ ਨਹੀਂ ਹੈ ਤੁਸੀਂ ਡਿਮਾਂਡ ਕਰੋ ਕਿ ਚੀਜ਼ ਸਾਨੂੰ ਸਾਫ਼ ਮਿਲੇ ਤੇ ਇਹ ਚੀਜ਼ਾਂ ਦਾ ਆਪ ਹੀ ਖਿਆਲ ਰੱਖਿਆ ਜਾ ਸਕਦਾ ਆਪਣੇ ਟੈਨੈਂਟਸ ਦੇ ਤੌਰ ਤੇ ਡਾਕਟਰ ਸਾਹਿਬਾ ਜੀ ਤੁਸੀਂ ਚੈਕਿੰਗ ਕੀਤੀ ਹੈ ਜੀ ਪੰਜਾਬ ਦੇ ਵਿੱਚ ਕੀ ਕੀ ਪਾਇਆ ਜੀ ਜੀ ਅਸੀਂ ਇੱਥੇ ਮਾਨਯੋਗ ਐਸਐਮਓ ਸਾਹਿਬ ਦੇ ਹੁਕਮਾਂ ਦੇ ਨਾਲ ਚੈਕਿੰਗ ਕੀਤੀ ਅੱਜ ਇੱਕ ਬੇਕਰੀ ਦੀ ਚੈਕਿੰਗ ਕੀਤੀ ਹੈ ਤੇ ਇੱਕ ਜਿਹੜਾ ਇੱਥੇ ਨਾਲ ਓਪਨ ਸਟਾਲ ਲੱਗਾ ਹੋਇਆ ਛੁਗ ਆਪਣੇ ਛੋਲੇ ਭਟੂਰੇ ਦਾ ਉਹਦੀ ਚੈਕਿੰਗ ਕੀਤੀ ਹੈ। ਦੇਖ ਲਈ ਵਿੱਚ ਅਸੀਂ ਇਹ ਪਾਇਆ ਕਿ ਜਿਹੜਾ ਉੱਥੇ ਸਮਾਨ ਹੈ ਉਹਦੇ ਤੇ ਕੋਈ ਮੈਨੂਫੈਕਚਰਿੰਗ ਜਾਂ ਐਕਸਪਾਇਰੀ ਡੇਟ ਨਹੀਂ ਲੱਗੀ ਹੋਈ। ਜਿਸ ਨਾਲ ਇਹ ਪਤਾ ਨਹੀਂ ਲੱਗ ਸਕਦਾ ਕਿ ਇਹ ਚੀਜ਼ ਕਦੋਂ ਬਣੀ ਹੈ ਤੇ ਕਿੰਨੇ ਸਮੇਂ ਤੱਕ ਇਸਨੂੰ ਵਰਤਿਆ ਜਾ ਸਕਦੀ ਹੈ। ਤੇ ਜਿਹੜਾ ਉੱਥੇ ਨੜਕਾ ਉਹ ਵੇਚ ਰਿਹਾ ਸੀਗਾ ਜਿਹੜਾ ਸ਼ਾਪ ਤੇ ਬੈਠਾ ਹੁੰਦਾ ਆ ਉਹਦੇ ਕੋਈ ਹੈੱਡ ਕਵਰ, ਹੈਂਡ ਕਵਰ ਕੋਈ ਨਹੀਂ ਪਾਇਆ ਗਿਆ ਉਹਦੀ ਪਰਸਨਲ ਹਾਈਜੀਨ ਵੀ ਕੋਰ ਪਾਈ ਗਈ। ਫਿਰ ਉਸ ਦੁਕਾਨ ਦੇ ਉੱਤੇ ਨਾ ਕੋਈ ਵਾਸ਼ਿੰਗ ਹੈਂਡ ਵਾਸ਼ਿੰਗ ਏਰੀਆ ਸੀਗਾ ਨਾ ਹੀ ਕੋਈ ਯੂਰੀਨਲ ਸੀਗਾ ਤੇ ਜਿਹੜਾ ਕਿਚਨ ਏਰੀਆ ਸੀ ਉਹ ਵੀ ਬਹੁਤ ਪਥੈਟਿਕ ਕੰਡੀਸ਼ਨ ਚ ਪਾਇਆ ਗਿਆ ਸਾਫ ਸਵਾਬੀ ਨਹੀਂ ਸੀ ਅਨ ਹਾਈਜਨਿਕ ਸੀਗਾ ਉਹਨਾਂ ਨੂੰ ਉਸ ਬਾਰੇ ਸਖਤ ਦੇਰਦ ਕੀਤੀ ਗਈ ਹੈ ਕਿ ਇਹ ਜਿਹੜੇ ਕੱਪ ਕਈ ਕਿਸੇ ਨੇ ਦੇਖੇ ਸੀ ਜਿਨ੍ਹਾਂ ਨੂੰ ਉਹਦੀ ਲੱਗੀ ਸੀ ਉਹ ਸਾਰੇ ਸਟਵਾਏ ਗਏ ਨੇ ਤੇ ਸਟਾਰਟ ਕਰਵਾਏ ਗਏ ਨੇ ਤੇ ਉਹਨਾਂ ਨੂੰ ਸਖਤ ਦੇਰਦ ਕੀਤੀ ਗਈ ਹੈ ਕਿ ਤੁਸੀਂ ਆ ਇਹਦੇ ਅੱਗੇ ਤੋਂ ਇਹਦਾ ਖਿਆਲ ਰੱਖੋ ਪਰਸਨਲ ਆਈਟਮ ਦਾ ਖਿਆਲ ਰੱਖੋ ਤੇ ਜਿਹੜਾ ਵੀ ਸਮਾਨ ਤੁਸੀਂ ਅੱਗੇ ਲੋਕਾਂ ਨੂੰ ਦੇ ਰਹੇ ਹੋ ਉਹ ਬਿਲਕੁਲ ਸਾਫ ਸਵਛ ਤੇ ਵਧੀਆ ਬਣਿਆ ਹੋਣਾ ਚਾਹੀਦਾ ਜਿੱਤੇ ਟਾਈਮ ਲੱਗਿਆ ਹੋਣਾ ਚਾਹੀਦਾ ਵੀ ਕ ਦੀ ਪਟੂਰੇ ਛੋਨੇ ਵਾਲੇ ਨੂੰ ਅਸੀਂ ਆ ਕੇ ਦੇਖਿਆ ਕਿ ਇਹਨਾਂ ਨੇ ਓਪਨ ਦੇ ਵਿੱਚ ਲਗਾਏ ਹੋਏ ਨੇ ਆਪਣਾ ਜਿਹੜਾ ਸ਼ੈੱਡ ਲਗਾਇਆ ਹੋਇਆ ਅੰਦਰ ਉਹਦੇ ਕੰਮ ਕਰ ਰਹੇ ਨੇ ਇੱਥੇ ਵੀ ਹਾਲਤ ਮੈਨੂੰ ਬਹੁਤ ਬੁਰੀ ਲੱਗੀ ਐ ਸਫਾਈ ਦਾ ਕੋਈ ਖਿਆਲ ਨਹੀਂ ਹੈ ਜੀ ਜਿਹੜੇ ਇੱਥੇ 507 ਲੋਕ ਕੰਮ ਕਰ ਰਹੇ ਨੇ ਉਹਨਾਂ ਨੇ ਕੋਈ ਹੈੱਡ ਕਵਰ ਨਹੀਂ ਪਾਇਆ ਤੇ ਨਾ ਹੀ ਉਹਨਾਂ ਦੇ ਹੈਂਡ ਹਾਈਜੀਨ ਪਰਸਨਲ ਆਇਜੀਨ ਵੀ ਕੋਰ ਪਾਈ ਗਈ ਜਿਹੜਾ ਵਾਸ਼ਿੰਗ ਏਰੀਆ ਆ ਉਹਦਾ ਕੋਈ ਪ੍ਰੋਪਰ ਅਰੇਂਜਮੈਂਟ ਨਹੀਂ ਹੈਗਾ ਜਿਹੜੇ ਬਰਤਨ ਯੂਜ਼ ਕੀਤੇ ਜਾਂਦੇ ਉਹਨਾਂ ਨੂੰ ਵਾਸ਼ਿੰਗ ਕਰਨ ਲਈ ਵਾਸ਼ ਕਰਨ ਲਈ ਸਾਫ਼ ਕਰਨ ਲਈ ਕੋਈ ਪਾਪਰ ਪ੍ਰੋਪਰ ਅਰੇਂਜਮੈਂਟ ਨਹੀਂ ਹੈਗੇ ਊੜਾ ਸੁੱਟਣ ਦੀ ਕੋਈ ਸੈਪਰੇਟ ਏਰੀਆ ਨਹੀਂ ਹੈਗਾ ਤੇ ਹੈਂਡ ਵਾਸ਼ ਕਰਨ ਦੀ ਕੋਈ ਏਰੀਆ ਤੇ ਨਹੀਂ ਪਾਇਆ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੀਦੀ ਲੋਕਾਂ ਨੂੰ ਅਪੀਲ ਇਹ ਕੀ ਤੇ ਕਰੀ ਕੀਤੀ ਜਾਊਗੀ ਕਿ ਜੀ ਦੇਖੋ ਜੀ ਇਹ ਜਿਹੜੇ ਖਾਣ ਪੀਣ ਦਾ ਸਮਾਨ ਹੁੰਦਾ ਆਪਾਂ ਖਾਂਦੇ ਆ ਇਹਦਾ ਸਿੱਧਾ ਅਸਰ ਆਪਣੀ ਸਿਹਤ 'ਤੇ ਹੁੰਦਾ ਹੈ ਜਿੰਨਾ ਬੱਚੇ ਬਹੁਤ ਸਹੀ ਤੀਨ ਹੁੰਦੇ ਬੱਚੇ ਇਹ ਚੀਜ਼ਾਂ ਖਾਂਦੇ ਨੇ ਬਿਮਾਰ ਪੈਂਦੇ ਨੇ ਜਿਹਦੇ ਨਾਲ ਬਹੁਤ ਟੈਨਸ਼ਨ ਹੋ ਜਾਂਦੀ ਹੈ ਤੇ ਇਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ ਇਹ ਤੁਸੀਂ ਆਪ ਦੇਖ ਸਕਦੇ ਹੋ ਤੇ ਇਹਨੂੰ ਰਿਪੋਰਟ ਕਰ ਸਕਦੇ ਹੋ ਤੇ ਇਹਦੇ ਬਾਰੇ ਜਦੋਂ ਲੱਗਿਆ ਕਿ ਸਫਾਈ ਨਹੀਂ ਹੈ ਇਹ ਇਹ ਚੀਜ਼ਾਂ ਦਾ ਆਪ ਵੀ ਖਿਆਲ ਰੱਖਿਆ ਜਾ ਸਕਦਾ ਆਪਣੇ ਟੈਨੈਂਟ ਦੇ ਤੌਰ ਤੇ